ਜੈ ਮਾਤਾ ਦੀ ਸਾਰੇ ਭਗਤਾਂ ਨੂੰ। ਸਾਰੇ ਭਗਤਾਂ ਨੂੰ ਸਾਵਣ ਦੇ ਮਹੀਨੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਆਪ ਸਭ ਨੂੰ ਪਤਾ ਹੀ ਹੈ ਕਿ ਮਾਤਾ ਚਿੰਤਪੁਰਨੀ ਜੀ ਦੇ ਮੇਲੇ 25 ਜੁਲਾਈ ਤੋਂ ਲੈ ਕੇ 1 ਅਗਸਤ ਤੱਕ ਹਨ। ਤੇ ਸਾਡਾ ਵੀ ਜਿਹੜਾ ਮਹਾਮਾਈ ਦੀ ਕਿਰਪਾ ਨਾਲ ਲੰਗਰ ਚੱਲਦਾ, ਉਹ ਲੰਗਰ ਦੀ ਡੇਟ ਫਿਕਸ ਹੋ ਗਈ ਆ। ਤੇ ਉਹ ਲੰਗਰ ਦੀ ਡੇਟ ਹੈ ਜੀ 31 ਜੁਲਾਈ। ਤੇ 30 ਜੁਲਾਈ ਨੂੰ ਅਸੀਂ ਇੱਥੋਂ ਦੁਪਹਿਰ ਨੂੰ ਨਿਕਲਾਂਗੇ 12:30, 1 ਵਜੇ। ਤੇ ਉੱਥੇ ਜਾ ਕੇ ਜਿੱਦਾਂ ਹਰ ਸਾਲ ਅਸੀਂ ਕਰਦੇ ਹਾਂ, ਆਪਣਾ ਸੈਟਅਪ ਸਾਰਾ ਤਿਆਰ ਕਰਕੇ ਤੇ ਸਵੇਰੇ ਆਪਾਂ 31 ਜੁਲਾਈ ਨੂੰ ਲੰਗਰ ਸ਼ੁਰੂ ਕਰਾਂਗੇ। ਤੇ ਮਾਤਾ ਰਾਣੀ ਦੀ ਕਿਰਪਾ ਨਾਲ ਜਿੰਨੀ ਦੇਰ ਚੱਲੂਗਾ ਉਹ ਠੀਕ ਆ, ਇੱਕ ਦਿਨ ਆਪਣਾ ਪੂਰਾ ਹੁੰਦਾ ਉੱਦਣ। ਤੇ ਸਾਰੇ ਭਗਤਾਂ ਨੇ ਉੱਥੇ ਜ਼ਰੂਰ ਪਹੁੰਚਣਾ ਜੀ, ਆਪਣੀ ਸੇਵਾ ਕਰਨੀ ਆ ਕੇ। ਇੱਕ ਵਾਰੀ ਮੈਂ ਫੇਰ ਡੇਟ ਦੁਹਰਾ ਦਿੰਦਾ ਜੀ, 30 ਜੁਲਾਈ ਨੂੰ ਇੱਥੋਂ ਜਾਣਾ ਹੈ ਤੇ 31 ਜੁਲਾਈ ਦਾ ਲੰਗਰ ਆ। ਜਿਹੜੇ ਆਪਣੇ ਸੇਵਾਦਾਰ ਆ ਮੁੰਡੇ ਸਾਰੇ, ਜਿਹੜੇ ਨਾਲ ਆਪਣੇ ਜਾਂਦੇ ਆ, ਇੱਕ ਦਿਨ ਪਹਿਲਾਂ ਜਿਹੜੇ ਜਾਂਦੇ ਆ ਉਹ ਵੀ, ਤੇ ਜਿਹੜੇ ਉਸ ਦਿਨ ਸੇਮ ਡੇ ਆਉਂਦੇ ਆ ਲੰਗਰ ਵਾਲੇ ਦਿਨ ਉਹ ਵੀ, ਸਾਰੇ ਜਣਿਆਂ ਨੂੰ ਮਤਲਬ ਕਿ ਹੁਣ ਤੁਹਾਨੂੰ ਡੇਟ ਤਾਂ ਮੈਂ ਦੱਸ ਦਿੱਤੀ ਹੈ ਦੋ ਵਾਰ, ਤੇ ਤੁਸੀਂ ਮੇਰੇ ਵੀਰ ਸਾਰੇ ਤਿਆਰ ਹੋ ਜਾਓ। ਬਾਕੀ ਜਿਹੜਾ ਜਿਹੜਾ ਮੈਨੂੰ ਮਿਲਦਾ, ਮੈਂ ਚਲੋ ਮੂੰਹ ਜ਼ੁਬਾਨੀ ਵੀ ਆਪਾਂ ਕਹਿ ਦੇਣਾ ਸਾਰਿਆਂ ਨੂੰ, ਵੈਸੇ ਵੀਡੀਓ ਬਣਾਉਣ ਇਹ ਹੈ ਕਿ ਸਾਰਿਆਂ ਨੂੰ ਪਤਾ ਲੱਗ ਜਾਂਦਾ। ਤੇ ਹੋ ਜਾਓ ਤਿਆਰ, ਮਹਾਮਾਈ ਦੇ ਦਰਬਾਰ ਤੇ ਸੇਵਾ ਕਰਨੀ ਆ ਆਪਾਂ। ਚਲੋ ਭਾਗਾਂ ਨਾਲ ਇਹ ਦਿਨ ਆਉਂਦਾ, ਹਰ ਸਾਲ ਸਾਨੂੰ ਵੀ ਇੰਤਜ਼ਾਰ ਰਹਿੰਦਾ। ਚਲੋ ਮਾਤਾ ਰਾਣੀ ਨੇ ਸੇਵਾ ਲਾਈ ਹੋਈ ਆ ਸਾਡੇ ਪਿੰਡ ਦੀ, ਨਗਰ ਦੀ। ਤੇ ਸਾਰੇ ਜਣੇ ਖਿੱਚ ਲਓ ਤਿਆਰੀਆਂ। ਤੇ 30 ਨੂੰ ਅਸੀਂ ਜਾਣਾ ਜੀ, 31 ਨੂੰ ਮਾਤਾ ਰਾਣੀ ਦੇ ਚਰਨਾਂ 'ਚ ਉੱਥੇ ਆਪਾਂ ਲੰਗਰ ਦੀ ਸੇਵਾ ਕਰਨੀ ਆ। ਤੇ ਲੰਗਰ ਉਹੀ ਜਗ੍ਹਾ ਜਿੱਥੇ ਪਿਛਲੇ ਸਾਲ ਲਾਇਆ ਸੀ ਆਪਾਂ, ਮੰਗੂਵਾਲ ਦੇ ਕੋਲ। ਮੰਗੂਵਾਲ ਪਹਿਲਾਂ ਮੰਗੂਵਾਲ ਤੋਂ ਪਿੱਛੇ ਲਗਾਉਂਦੇ ਸੀ, ਤੇ ਹੁਣ ਪਿਛਲੀ ਵਾਰ ਜਦੋਂ ਆਪਾਂ ਲਾਇਆ ਸੀ ਮੰਗੂਵਾਲ ਤੋਂ ਅੱਗੇ ਜਾ ਕੇ। ਤੇ ਇਸ ਵਾਰ ਵੀ ਅਸੀਂ ਕੋਸ਼ਿਸ਼ ਕਰਨੀ ਹੈ ਕਿ ਮੰਗੂਵਾਲ ਤੋਂ ਅੱਗੇ ਉਹੀ ਜਗ੍ਹਾ ਤੇ ਲਾਈਏ, ਕਿਉਂਕਿ ਜਗ੍ਹਾ ਬਹੁਤ ਵਧੀਆ ਹੈ। ਚਲੋ ਮੈਂ ਅੰਕਲ ਨੂੰ ਮਿਲ ਕੇ ਆਊਂਗਾ ਤਾਂ ਫਿਰ ਤੁਹਾਨੂੰ ਬਾਕੀ ਜਗ੍ਹਾ ਦਾ ਤਾਂ ਬਾਅਦ ਚੋਂ ਡਿਸਾਈਡ ਕਰਕੇ ਦੱਸ ਦਾਂਗੇ। ਬਾਕੀ ਠੀਕ ਆ ਜੀ, ਮਿਲਦੇ ਆ ਫਿਰ 30, 31 ਤਰੀਕ ਨੂੰ। ਜੈ ਮਾਤਾ ਦੀ।